ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਦੋਹਰਾ। ਉਸਨੇ ਆਖਿਆ, ਸੰਤ ਜਨਾਂ ਸੰਗ ਝਗੜੇ ਦੀ ਜੋ ਛਿੜੀ ਹੋਈ ਗੱਲ, ਗੁਰੂ ਵਾਲਮੀਕ ਦੇ ਤੀਰਥ ਦਾ ਤੁਸੀਂ ਜਾ ਕੇ ਮਸਲਾ ਕਰ ਦਿਓ ਹੱਲ। ਸੰਤਾਂ ਦਾ ਆਸਰਾ ਦੇਸ਼ ਲਈ ਕਿਤੇ ਪੈਦਾ ਕਰੇ ਨਾ ਅੰਧ ਗੁਬਾਰ, ਭਗਤੀ ਚੋਂ ਸ਼ਕਤੀ ਦਾ ਜਜ਼ਬਾ ਕਿਤੇ ਬਣ ਜਾਏ ਖੂਨੀ ਨਾ ਲਲਕਾਰ। ਤੁਸਾਂ ਨਾਲ ਜਾਣਾ ਏ ਮਹਾਂਪੁਰਸ਼ੋ, ਸਾਡੇ ਗੱਡੀਆਂ ਆਪ ਦੀ ਖਾਤਰ ਆਈਆ। ਆਪ ਲਈ ਸਾਰਿਆਂ ਅਹੁਦੇਦਾਰਾਂ ਰਾਹਾਂ ਵਿੱਚ ਨਜ਼ਰਾਂ ਹੈਨ ਵਿਛਾਈਆ। ਕੁਝ ਮੁਖੀ ਇਸ ਸੰਘਰਸ਼ ਦੇ ਲੈ ਲਓ, ਕੌਮ ਦੇ ਦਰਦੀ ਆਪਣੇ ਨਾਲ। ਦਿਲੋਂ ਪੁਜਾਰੀ ਸਤਿਗੁਰ ਦੇ ਜੋ ਹੋਣ ਸਿਆਣੇ ਤੇ ਅੰਗਪਾਲ। ਫਿਰ ਕਿਹਾ ਦਾਸ ਨੇ ਸਾਧ ਸੰਗਤ ਨੂੰ, ਸਾਨੂੰ ਹੈ ਸਰਕਾਰ ਨੇ ਸੱਦਿਆ। ਤੱਕ ਕੇ ਜੋ ਸੰਘਰਸ਼ ਕੌਮ ਦਾ ਆਗੂਆਂ ਦੇ ਕਿਰਦਾਰ ਨੇ ਸੱਦਿਆ। ਤੁਸੀਂ ਪੰਜ ਸੱਤ ਆਗੂ ਆਓ ਚੋਣਵੇਂ ਨਾਲ ਸਾਡੇ ਹੋ ਜਾਓ ਤਿਆਰ। ਕਰੀਏ ਗੱਲ ਸਰਕਾਰ ਸੰਗ ਅੱਜ ਸਾਨੂੰ ਸੱਦਿਆ ਖੁਦ ਸਰਕਾਰ। ਸੰਗਤ ਕਰਕੇ ਫੈਸਲਾ ਫਿਰ ਸਰਬਸੰਮਤੀ ਦੇ ਨਾਲ ਉਹਨਾਂ ਆਖਿਆ, ਪੂਰਨ ਨਾਥ ਜੀ ਸਾਡੇ ਅੰਦਰੋਂ ਉਪਜੇ ਖਿਆਲ। ਹੁਣ ਜੋਸ਼ ਕੌਮ ਦਾ ਦੇਖ ਕੇ ਵਿੱਚੋਂ ਥਿੜਕੀ ਪਈ ਸਰਕਾਰ। ਤੁਸੀਂ ਇਕੱਲਿਆਂ ਜਾ ਕੇ ਕਰ ਲਵੋ ਸਾਰੇ ਆਗੂਆਂ ਸੰਗ ਵਿਚਾਰ। ਸੈਂਟਰ ਅਤੇ ਪੰਜਾਬ ਦੇ ਨੇਤਾ ਹੋ ਹੁਣ ਹੋ ਗਏ ਸਾਰੇ ਸਿਰ ਦੇ ਭਾਰ। ਸਤਿਗੁਰ ਸੰਗ ਸਮਝੌਤਾ ਚਾਹੁੰਦੇ, ਹੇ ਭਗਵਾਨ ਦਾ ਚਮਤਕਾਰ। ਤੁਸਾਂ ਕਰਨਾ ਹਰ ਇੱਕ ਫੈਸਲਾ ਸਤਿਗੁਰ ਜੀ ਨੂੰ ਲੈ ਕੇ ਵਿੱਚ। ਸਤਿਗੁਰ ਜੀ ਦੀ ਸ਼ਕਤੀ ਤੱਕ ਕੇ ਹਾਕਮਾਂ ਖਾਧੀ ਹਿਰਦੇ ਖਿੱਚ। ਸੀ I D ਦੀ ਕਾਰ 'ਚ ਬਹਿ ਕੇ ਸੇਵਕ ਪਹੁੰਚਾ ਆਗੂਆਂ ਕੋਲ। ਆਗੂ ਅੱਗੋਂ ਮਿਲੇ ਪਿਆਰ 'ਚ ਸ਼ਬਦਾਂ ਅੰਦਰ ਮਿਸ਼ਰੀ ਘੋਲ। ਤੁਸੀਂ ਪੂਰਨ ਗੁਰੂ ਦੇ ਸ਼ਿਸ਼ ਹੋ, ਤੁਸੀਂ ਪੂਰਨ ਬੁੱਧੀਮਾਨ। ਸਤਿਗੁਰੂ ਬਖਸ਼ੇ ਆਪ ਨੂੰ ਲੱਖ ਅਸੀਸਾਂ ਤੇ ਵਰਦਾਨ। ਤੱਕ ਲੈ ਕੇ ਨਾਂ ਭਗਵਾਨ ਦਾ ਇਹ ਸਤਿਗੁਰ ਜੀ ਦਾ ਦਾਸ ਪਹੁੰਚਿਆ ਸਰਕਟ ਹਾਊਸ ਵਿੱਚ ਜਾ ਮੁੱਖ ਮੰਤਰੀ ਪਾਸ। ਅੱਗੇ ਬੈਠੇ ਮੁੱਖ ਮੰਤਰੀ ਸੁਲਝੇ ਸਿਆਣੇ ਨੀਤੀਵਾਨ। ਬੈਠੇ ਨਾਲ ਸਵਰਨ ਸਿੰਘ ਸਨ ਸਤਿਗੁਰ ਜੀ ਦੇ ਸ਼ਰਧਾਵਾਨ। ਉਸ ਥਾਂ ਹੋਇਆ ਚਮਤਕਾਰ ਸੀ ਸਤਿਗੁਰ ਜੀ ਦਾ ਇਹ ਪ੍ਰਤਾਪ। ਸਵਰਨ ਸਿੰਘ ਜੀ ਵੱਲ ਦਾਸ ਦੇ ਉੱਠ ਕੇ ਆ ਗਏ ਆਪ। ਸਾਂਝ ਉਹਨਾਂ ਦੀ ਬਹੁਤ ਪੁਰਾਣੀ ਹੈ ਸੀ ਸਤਿਗੁਰ ਜੀ ਦੇ ਨਾਲ। ਸਤਿਗੁਰ ਦੇ ਉਹਨਾਂ ਅੱਖੀਂ ਦੇਖੇ ਕਈ ਕੌਤਕ ਤੇ ਜਾਹੋ ਜਲਾਲ। ਸਵਰਨ ਸਿੰਘ ਜੀ ਸਤਿਗੁਰ ਕੋਲੋਂ ਜਦ ਵੀ ਮੰਗਦੇ ਸਨ ਕੋਈ ਮੰਗ, ਇਹ ਚਰਨਾਂ ਦਾ ਟਹਿਲੂਆ ਹੁੰਦਾ ਸਦਾ ਸੀ ਸਤਿਗੁਰ ਜੀ ਦੇ ਸੰਗ। ਕੁਝ ਸਾਂਝ ਪੁਰਾਣੀ ਆਪਣੀ, ਕੁਝ ਬਾਣੇ ਦਾ ਹੈ ਸੀ ਪ੍ਰਤਾਪ। ਕੁਝ ਸ਼ਬਦ ਗੁਰੂ ਦੀਆਂ ਬਖਸ਼ਿਸ਼ਾਂ, ਕੁਝ ਜਨਮ ਜਨਮ ਦਾ ਜਾਪ। ਸਵਰਨ ਸਿੰਘ ਸਰਦਾਰ ਦਾਸ ਦਾ ਕੀਤਾ ਇਉਂ ਸਨਮਾਨ, ਜਿਉਂ ਠਾਕੁਰ ਨੂੰ ਸੀਸ ਝੁਕਾਵੇ ਹੱਥ ਜੋੜ ਕੋਈ ਸ਼ਰਧਾਵਾਨ। ਦੇਖੋ ਦੇਖੀ ਮੁੱਖ ਮੰਤਰੀ ਗਿਆਨੀ ਗੁਰਮੁਖ ਸਿੰਘ ਮੁਸਾਫਰ ਉੱਠ ਕੇ ਆਇਆ ਇਸ ਸੇਵਕ ਦਾ, ਉਸਨੇ ਕੀਤਾ ਪਿਆਰ ਚ ਆਦਰ। ਜਿਨ੍ਹਾਂ ਪਿਆਰਿਆਂ ਮਹਾਂਪੁਰਸ਼ਾਂ ਨੂੰ ਈਸ਼ਵਰ ਬਖਸ਼ੀ ਰੱਬੀ ਲੋ, ਬਾਣੀ ਦਾ ਸਤਿਕਾਰ ਕਰਦੇ ਉੱਠ ਕੇ ਅਫਸਰ ਗਏ ਖਲੋ। ਇਹ ਬਾਣੀ ਦਾ ਸਤਿਕਾਰ ਸੀ ਜਾਂ ਸਤਿਗੁਰ ਜੀ ਦਾ ਸਨਮਾਨ। ਪੂਰਨ ਤੇ ਇੱਕ ਸਤਿਗੁਰ ਜੀ ਦੇ ਦਰ ਦਾ ਸੀ ਝਾੜੂ ਦਰਬਾਨ। ਫਿਰ ਗਿਆਨੀ ਗੁਰਮੁਖ ਸਿੰਘ ਜੀ ਅਤੇ ਸਵਰਨ ਸਿੰਘ ਸਰਦਾਰ ਜਸਵੰਤ ਰਾਏ ਜੀ ਮੁੱਖ ਮੰਤਰੀ ਜੋਧਲਤਾ ਦੇ ਸਿਪਾਹ ਸਲਾਰ ਇੱਕ ਪਾਸੇ ਕਰਕੇ ਦਾਸ ਨੂੰ ਫਿਰ ਬੋਲੇ ਹਿਰਦੇ ਨਾਲ ਪਿਆਰ, ਤੁਸੀਂ ਪਿਆਰੇ ਪੂਰਨ ਨਾਥ ਜੀ ਹੋ ਸਾਧੂ ਅਤੇ ਸਾਹਿਤਕਾਰ। ਫਿਰ ਮੁੱਖ ਮੰਤਰੀ ਸਾਹਿਬ ਨੇ ਤੋਰੀ ਇਉਂ ਦਿਲ ਆਪਣੇ ਦੀ ਗੱਲ, ਅਸਾਂ ਆਪ ਨੂੰ ਸੱਦਿਆ ਮਹਾਂਪੁਰਸ਼ੋ ਅੱਜ ਖਾਸ ਨੁਮਾਇੰਦੇ ਘੱਲ। ਤੁਸੀਂ ਪੂਰਨ ਸੰਤ ਮਹਾਤਮਾ, ਤੁਹਾਨੂੰ ਬਖਸ਼ਿਆ ਈਸ਼ਵਰ ਬਲ। ਤੁਸੀਂ ਕੌਮੀ ਏਕ ਸੰਘਰਸ਼ ਦਾ ਕੋਈ ਦੱਸੋ ਢੁਕਵਾਂ ਹੱਲ। ਫਿਰ ਨਾਲ ਨਿਮਰਤਾ ਬੋਲਿਆ ਸਤਿਗੁਰ ਦੇ ਚਰਨਾਂ ਦਾ ਦਾਸ ਸਵਰਨ ਸਿੰਘ ਸਰਦਾਰ ਆਪ ਦੇ ਅੱਜ ਖੁਦ ਬੈਠੇ ਨੇ ਪਾਸ। ਇਹਨਾਂ ਤੋਂ ਜੋ ਤੁਸੀਂ ਸਤਿਗੁਰ ਜੀ ਬਾਰੇ ਖੁਦ ਕਰ ਲਓ ਪੜਚੋਲ ਪੜਤਾਲ। ਇਹ ਬਹੁਤ ਪੁਰਾਣੇ ਸਤਿਗੁਰ ਜੀ ਦੇ ਸੇਵਕ ਨੇ ਅੰਗਪਾਲ। ਸਤਿਗੁਰ ਸਾਡੇ ਚੌਂ ਵਰਨਾਂ ਲਈ ਰੱਬ ਰੂਪ ਤੇ ਸ਼ਕਤੀਵਾਨ, ਜੋ ਬਿਨਾਂ ਵਿਤਕਰੇ ਸਭ ਨੂੰ ਵੰਡਣ ਖੁਸ਼ੀਆਂ ਦੇ ਵਰਦਾਨ। ਵਾਲਮੀਕ ਭਗਵਾਨ ਪ੍ਰਭੂ ਦੀ ਹਿਰਦੇ ਮੂਰਤ ਖਿੱਚ, ਜਗਤ ਭਲੇ ਲਈ ਕਰਨ ਤਪੱਸਿਆ ਲਾਉਣ ਸਮਾਧੀ ਨਿਤ। ਅੰਬਰਾਂ ਵਾਂਗ ਵਿਸ਼ਾਲ ਸਤਿਗੁਰੂ ਪਰਬਤ ਵਾਂਗ ਅਡੋਲ, ਰਿੱਧੀਆਂ ਸਿੱਧੀਆਂ ਬਰਕਤਾਂ ਸਾਰੀਆਂ ਸਤਿਗੁਰ ਕੋਲ। ਸਤਿਗੁਰ ਮੂਰਤ ਤਿਆਗ ਦੀ ਇਹ ਸਤਿਗੁਰ ਜੀ ਦੀ ਸ਼ਾਨ। ਰੋੜ ਕੇ ਹੀਰੇ ਸਤਿਗੁਰ ਜੀ ਲਈ ਸਾਰੇ ਪਿਆਰੇ ਇੱਕ ਸਮਾਨ। ਸਤਿਗੁਰ ਜੋਤ ਬ੍ਰਹਮ ਦੀ ਕਰਨ ਧਰਮ ਪ੍ਰਚਾਰ, ਜਗਤ ਜਲੰਡਾ ਠਾਰਨਾ ਗਏ ਕਲਯੁਗ ਦੇ ਅਵਤਾਰ। ਬਿਨ ਖਾਧੇ ਬਿਨ ਪੀਤਿਆ ਬਹਿ ਕੇ ਹਾੜ ਸਿਆਲ, ਕੇਵਲ ਸਵਾਂਤੀ ਬੂੰਦ ਸਹਾਰੇ ਜੁੜੇ ਰਹੇ ਗੁਰ ਈਸ਼ਵਰ ਨਾਲ। ਰਲ ਕੇ ਫਿਰਕੂ ਪ੍ਰੋਹਤ ਵਾਦੀਆ ਫਿਰਕੂ ਬੰਦਿਆ ਸੰਗ, ਵਾਲਮੀਕੀਆ ਸੰਤ ਜਿਨਾ ਸੰਗ ਛੇੜੀ ਫਿਰਕੂ ਜੰਗ।
ਝੂਠੇ ਕੁੱਲ ਮੁਕੱਦਮੇ ਸਾਰੇ ਝੂਠੇ ਹਨ ਕੁੱਲ ਦਸਤਾਵੇਜ਼ ਇਹ ਅੰਦਰੋਂ। ਕਰਦੇ ਕਤਲ ਨੇ ਸਾਨੂੰ ਉੱਪਰੋਂ ਕਰਦੇ ਕੇਵਲ ਹੇਜ। ਝੂਠੇ ਕੁੱਲ ਮਜ਼ਮੂਨ ਇਹਨਾਂ ਦੇ ਝੂਠੇ ਸਾਰੇ ਹੈਨ ਗਵਾਹ। ਉੱਪਰੋਂ ਮਿੱਠਿਆ ਬੋਲਦੇ ਪਰ ਅੰਦਰੋਂ ਭੜਕੈ ਫਿਰਕੂ ਭਾ। ਗੱਲਾਂ ਸੁਣ ਕੇ ਸੱਚੀਆਂ ਸਵਰਨ ਸਿੰਘ ਸਰਦਾਰ ਕਹਿੰਦਾ ਗਿਆਨੀ ਗੁਰਮੁਖ ਸਿੰਘ ਨੂੰ ਆਗੂ ਸਿਪਾਹ ਸਲਾਰ। ਜੋ ਕੁਝ ਪੂਰਨਨਾਥ ਜੀ ਦੱਸ ਰਹੇ ਹਨ ਇਹ ਗੁਣਵਾਨ ਗਿਆਨਨਾਥ ਮਹਾਰਾਜ ਜੀ ਪੂਰਨ ਹਨ ਉਹ ਸੰਤ ਮਹਾਨ। ਨਾਲ ਉਹਨਾਂ ਦੇ ਆਪਣਾ ਹੈ ਬਹੁਤ ਪੁਰਾਣਾ ਪਿਆਰ। ਰਿਸ਼ੀਆਂ ਵਰਗਾ ਰੂਪ ਉਹਨਾਂ ਦਾ, ਰਿਸ਼ੀਆਂ ਜਿਹੇ ਵਿਚਾਰ। ਗਿਆਨਨਾਥ ਮਹਾਰਾਜ ਦੀ ਭਗਤੀ ਸ਼ਕਤੀ ਜਾਹੋ ਜਲਾਲ। ਸਾਲਾਂ ਬੱਧੀ ਮੈਂ ਦੇਖੀ ਹੈ ਗਿਆਨੀ ਜੀ ਖੁਦ ਅੱਖੀਆਂ ਨਾਲ। ਮੁਸ਼ਕਲ ਅੰਦਰ ਜਦੋਂ ਆਪਣਾ ਦਿਲ ਜਾਂਦਾ ਸੀ ਡੋਲ, ਢਾਰਸ ਦਿੰਦੇ ਉਦੋਂ ਸਨ ਇਹਨਾਂ ਮਹਾਂਪੁਰਸ਼ਾਂ ਦੇ ਬੋਲ। ਸੰਤ ਜਿਨ੍ਹਾਂ ਦੀਆਂ ਅਸੀਸਾਂ ਸਦਕਾ ਜਾਂ ਬੋਹੜੇ ਗੁਰਦੇਵ ਬਣ ਕੇ ਰੱਖਿਆ ਮੰਤਰੀ ਮੈਂ ਕੀਤੀ ਭਾਰਤ ਦੀ ਸੇਵ। ਦੁਨੀਆ ਭਰ ਵਿੱਚ ਹੋ ਰਿਹਾ ਜੋ ਮੇਰਾ ਇਹ ਸਨਮਾਨ, ਬਖਸ਼ਿਸ਼ ਇਹਨਾਂ ਮਹਾਂਪੁਰਸ਼ਾਂ ਦੀ, ਇਹਨਾਂ ਦੇ ਵਰਦਾਨ। ਮੁੱਖ ਮੰਤਰੀ ਸੁਣਦਿਆਂ ਸਵਰਨ ਸਿੰਘ ਸਰਦਾਰ ਦੀ ਗੱਲ, ਫਿਰ ਉਸਨੇ ਨਾਲ ਗੰਭੀਰਤਾ ਤੱਕਿਆ ਸੀ ਇਸ ਸੇਵਕ ਵੱਲ। ਉਸ ਆਖਿਆ, ਪੂਰਨਨਾਥ ਜੀ, ਤੁਸੀਂ ਸਤਵੰਤੀ ਮਾਂ ਦੇ ਲਾਲ, ਤੁਸਾਂ ਤਨ ਮਨ ਰੰਗੇ ਸਵਾਸ ਨੇ ਗੁਰੂ ਸ਼ਬਦ ਦੇ ਨਾਲ। ਸੈਂਟਰ ਦੀ ਸਰਕਾਰ ਭੇਜ ਕੇ ਤਾਰਾ ਦਿੱਲੀਓਂ ਮੇਰੇ ਵੱਲ। ਸੈਂਟਰ ਇਸ ਸੰਘਰਸ਼ ਦਾ ਹਿਰਦੇ ਚਾਹੇ ਸਦੀਵੀਂ ਹੱਲ। ਫਿਰ ਹੱਥ ਜੋੜ ਕੇ ਨਾਲ ਨਿਮਰਤਾ ਆਖਿਆ ਸੀ ਇਹ ਦਾਸਨ ਦਾਸ, ਹਰ ਮੁਸ਼ਕਲ ਦਾ ਗਿਆਨੀ ਜੀ ਹੈ ਕੁੱਲ ਹੱਲ ਹਕੂਮਤ ਪਾਸ। ਜਿਤਨੇ ਝੂਠੇ ਪੁਲਿਸ ਬਣਾਏ ਸੰਤ ਜਨਾਂ ਤੇ ਜ਼ੁਲਮੀ ਕੇਸ, ਬਿਨਾਂ ਕਾਰਨੋਂ ਫਿਰਕਾ ਕੀਤਾ ਸੱਚਿਆ ਸਾਹਿਬਾਂ ਨਾਲ ਕਲੇਸ਼। ਸਤਿਗੁਰੂ ਸੰਗ ਪੰਤਾਲੀ ਸਾਧੂ ਫੜ ਕੇ ਪੁਲਿਸ ਨਿਹੱਕ, ਪਾ ਹੱਥ ਘੜੀਆ ਬੇੜੀਆ ਸਭ ਜੇਲ੍ਹ 'ਚ ਦਿੱਤੇ ਡੱਕ। ਸਤਿਗੁਰ ਸੰਗ ਵਧੀਕੀਆ ਜੋ ਪੁਲਿਸ ਕੀਤੀਆ ਕੁੱਲ, ਤੁਸੀਂ ਵਾਪਸ ਲਵੋ ਮੁਕੱਦਮੇ ਮੰਨ ਕੇ ਹਿਰਦਿਓ ਭੁੱਲ। ਤੁਸੀਂ ਨਾਲ ਨਿਮਰਤਾ ਪਹੁੰਚ ਕੇ ਗੁਰਚਰਨਾਂ ਵਿੱਚ ਆਪ ਤੁਸੀਂ ਮਾਫੀ ਮੰਗ ਲਓ ਗੁਰਾਂ ਤੋਂ ਕਰਕੇ ਪਸ਼ਚਾਤਾਪ। ਸਤਿਗੁਰ ਸਾਗਰ ਪਿਆਰ ਦੇ ਦੁਖੀਆਂ ਦੇ ਅੰਗ ਪਾਲ, ਧਰਤੀ ਵਾਂਗ ਦਿਆਲੂ ਸਤਿਗੁਰੂ ਅੰਬਰ ਵਾਂਗ ਵਿਸ਼ਾਲ। ਪੁਲਿਸ ਬਿਠਾਈ ਮੰਦਰ ਤੇ ਜੋ ਤੁਸਾਂ ਹਿੱਕ ਦੇ ਧੱਕੇ ਨਾਲ।
ਵਾਪਸ ਸੱਦ ਲਓ ਮੰਦਰੋਂ ਤੁਸੀਂ ਇਹ ਛੁਰੀਆਂ ਦਾ ਜਾਲ, ਜੋ ਮੰਦਰ ਦੀ ਅਵਸਥਾ ਲੁੱਟ ਕੇ ਲੈ ਗਏ ਪੁਰਸ਼ ਚੰਡਾਲ, ਉਹ ਮੰਦਰ ਤੇ ਵਾਪਸ ਭੇਜੋ ਕੁੱਲ ਮੰਦਰ ਦਾ ਮਾਲ। ਗੱਲ ਸੁਣਦਿਆਂ ਮੁੱਖ ਮੰਤਰੀ ਗੁਰਮੁਖ ਸਿੰਘ ਮੁਸਾਫਰ ਉਸੇ ਵਕਤ ਅਫਸਰਾਂ ਤਾਈਂ ਕਰ ਦਿੱਤਾ ਉਸਨੇ ਆਰਡਰ। ਕੋਲ ਬੁਲਾਏ ਪਹਿਲਾਂ ਸਨ ਜੋ ਕਰਕੇ ਸੋਚ ਵਿਚਾਰ, ਕਰਮਚਾਰੀ ਅਧਿਕਾਰੀ ਅਫਸਰ ਉਸ ਥਾਂ ਲੋੜ ਅਨੁਸਾਰ। ਮੁੱਖ ਮੰਤਰੀ ਕਿਹਾ, ਪਿਆਰਿਓ, ਦਿੱਲੀਓਂ ਆਏ ਸੰਦੇਸ਼, ਭੇਜੋ ਧਰਮ ਸਥਾਨ ਤੇ ਮੁੜ ਵਾਲਮੀਕੀ ਕੈਦੀ ਦਰਵੇਸ਼। ਤੁਸਾਂ ਜੇਲੀ ਸਾਧੂ ਬੰਦ ਕਰਦਿਆਂ ਕੀਤੇ ਜ਼ੁਲਮ ਵਿਸ਼ਾਲ, ਤੁਸੀਂ ਹੱਥੀਂ ਗੰਢਾਂ ਦਿੱਤੀਆਂ ਹੁਣ ਖੋਲੋ ਦੰਦੀਆਂ ਨਾਲ। ਧਾਰਾ ਕੁੱਲ ਕਾਨੂੰਨ ਦੀ ਤੁਸੀਂ ਦੇਖੋ ਕੁੱਲ ਉਲਿਆ, ਬਿਨਾਂ ਸ਼ਰਤੋਂ ਸਤਿਗੁਰ ਸੰਗ ਸੰਤ ਜਨ ਅਸਾਂ ਕਰਨੇ ਕੁੱਲ ਰਿਹਾ। ਕਾਗਜ਼ ਦੇਵਤਾ ਕਾਨੂੰਨ ਕਾਗਜ਼ ਦਾ ਦੇਵਤਾ, ਇਸਦੀ ਲਚਕਦਾਰ ਹੈ ਤੋਰ। ਇਹ ਝੁਕਦਾ ਉਧਰ ਦੇਵਤਾ ਜਿਸ ਪਾਸੇ ਬਹੁਤਾ ਜ਼ੋਰ। ਹੁਕਮ ਹੋਇਆ ਜਾ ਉੱਪਰੋਂ ਤਦ ਕੁੱਲ ਅਧਿਕਾਰੀ ਵੀਰ ਬਣਦੇ ਜਾਣ ਸਤਿਗੁਰਾਂ ਖਾਤਰ ਪਿਆਰਾਂ ਦੀ ਤਸਵੀਰ। ਇੱਕ ਸੁਰ ਹੋ ਕੇ ਅਫਸਰ ਕਰਕੇ ਸੋਚ ਵਿਚਾਰ, ਸੰਤ ਜਨਾਂ ਨੂੰ ਬਰੀ ਕਰਨ ਲਈ ਕਰ ਲਈ ਫੈਲ ਤਿਆਰ। ਮੁੱਖ ਮੰਤਰੀ ਗਿਆਨੀ ਜੀ ਤੇ ਸਵਰਨ ਸਿੰਘ ਸਰਦਾਰ ਨਾਲ ਇਸ਼ਾਰੇ ਕਿਹਾ ਦਾਸ ਨੂੰ ਪੂਰਨ ਸਪਾਹ ਸਲਾਰ, ਤੁਸੀਂ ਬੰਦਾ ਭੇਜੋ ਉਸ ਥਾਂ ਜਿੱਥੇ ਬੈਠੇ ਸ਼ਰਧਾਵਾਨ, ਜੋ ਪ੍ਰਗਟ ਕਰਦਾ ਪਹੁੰਚ ਕੇ ਇਹ ਸੰਗਤਾਂ ਵਿੱਚ ਫਰਮਾਨ। ਗਿਆਨਨਾਥ ਮਹਾਰਾਜ ਜੀ ਜੋ ਕਲਯੁਗ ਦੇ ਅਵਤਾਰ, ਉਹ ਸੰਤ ਜਨਾਂ ਸੰਗ ਅੱਜ ਹੀ ਆ ਰਹੇ ਨੇ ਜੇਲੋਂ ਬਾਹਰ। ਵਾਲਮੀਕ ਭਗਵਾਨ ਸਿਮਰ ਕੇ ਇਹਦਾ ਸੁਣ ਕੇ ਦਾਸ ਕੋਲ ਬੁਲਾਇਆ ਉਸ ਸੇਵਕ ਨੂੰ ਜਿਸ ਦੇ ਹਿਰਦੇ ਗੁਰ ਦਾ ਵਾਸ। ਉਸ ਨੂੰ ਕਿਹਾ, ਪਿਆਰਿਆ, ਤੂੰ ਜਾਣਾ ਹੈ ਉਸ ਸਥਾਨ ਜਿਸ ਥਾਂ ਬੈਠੇ ਵਿਦਵਾਨ ਨੇ ਆਦਿਵਾਸੀ ਸ਼ਰਧਾਵਾਨ। ਤੂੰ ਛੇਤੀ ਜਾ ਲਾਹੌਰੀ ਦਰਵਾਜ਼ੇ ਸਾਧ ਸੰਗਤ ਦੇ ਕੋਲ ਜਾ ਕੇ ਦਸ ਸੰਘਰਸ਼ ਦਾ ਅਸਾਂ ਜਿੱਤ ਲਿਆ ਹੈ ਘੋਲ। ਸਮੇਂ ਦੀ ਅੱਜ ਸਰਕਾਰ ਨੇ ਮੰਨ ਲਈ ਆਪਣੀ ਭੁੱਲ, ਬਿਨ ਸ਼ਰਤੋਂ ਮੰਗਾਂ ਸਾਡੀਆਂ ਉਸ ਮੰਨ ਲਿਆ ਹਨ ਕੁੱਲ। ਸਤਿਗੁਰੂ ਸੰਗ ਪੰਤਾਲੀ ਸਾਧੂ ਹੋ ਕੇ ਹੁਣੇ ਰਿਹਾ, ਤੀਰਥ ਉੱਤੇ ਪਹੁੰਚ ਰਹੇ ਹਨ ਨਰਸਿੰਘੇ ਤੇ ਢੋਲ ਵਜਾ। ਕੱਚਿਆ ਰਸਤਾ ਪੱਕਿਆ ਭੋਜਨ ਜੋ ਵਿੱਚ ਕਚਹਿਰੀ ਹਾਜ਼ਰ ਮਾਲ, ਤੁਸੀਂ ਤੀਰਥ ਉੱਤੇ ਲੈ ਕੇ ਪਹੁੰਚੋ ਹਰ ਇੱਕ ਸ਼ੈ ਨੂੰ ਸਾਂਭ ਸੰਭਾਲ। ਕੁਝ ਸਿਆਣੇ ਲੈ ਕੇ ਲਾਂਗਰੀ, ਕੁਝ ਸੇਵਕ, ਕੁਝ ਸ਼ਰਧਾਵਾਨ, ਬਾਕੀ ਜੋ ਕੁਝ ਚਾਹੀਦਾ ਹੋਵੇ ਲੈ ਕੇ ਮੁੱਲ ਕੁੱਲ ਸਮਾਨ ਤੀਰਥ ਉੱਤੇ ਪਹੁੰਚੋ ਛੇਤੀ, ਨਾਮ ਜਪਦਿਆਂ ਨਾਲ ਪਿਆਰ। ਖੁੱਲ੍ਹੇ ਦਿਲ ਪਕਵਾਨ ਅਮਰਤੀ ਸਾਧ ਸੰਗਤ ਲਈ ਕਰੋ ਤਿਆਰ।
ਗੁਰਮੁਖ ਆਏ ਚੱਲ ਕੇ ਸਤਿਗੁਰ ਜੀ ਦੇ ਪੈਰੋਕਾਰ, ਉਹਨਾਂ ਦਾ ਕਹਿਣਾ ਕਾਰ ਲਿਆਵੋ ਜੋ ਹੋਵੇ ਸਤਿਗੁਰ ਅਨੁਸਾਰ। ਉਸ ਗੱਡੀ ਦੇ ਉੱਪਰ ਬਹਿ ਕੇ ਸਤਿਗੁਰ ਜਾਣਗੇ ਤੀਰਥ ਧਾਮ, ਨਾਲ ਜਾਣਗੇ ਕੌਮੀ ਆਗੂ ਜੋ ਯੋਧੇ ਅਣਖੀ ਵਰਿਆਮ। ਜੇਤੂ ਇਸ ਸੰਘਰਸ਼ ਦੇ ਸਾਧੂ ਧਰਮੀ ਮਸਤ ਮਲੰਗ, ਜਾਨ ਤਲੀ ਤੇ ਧਰ ਕੇ ਜਿੱਤੀ ਜਿਨ੍ਹਾਂ ਯੋਧਿਆਂ ਕੌਮੀ ਜੰਗ। ਅਸੀਂ ਸਿੱਧਿਆਂ ਇੱਥੋਂ ਸਤਿਗੁਰ ਜੀ ਦੇ ਜੇਲ੍ਹ 'ਚ ਜਾ ਕੇ ਕਰਨੇ ਹੈ ਦੀਦਾਰ। ਸਾਡੇ ਨਾਲ ਹੋਣਗੇ ਮੁੱਖ ਮੰਤਰੀ ਅਤੇ ਸਵਰਨ ਸਿੰਘ ਸਰਦਾਰ। ਇਹ ਖਬਰ ਖੁਸ਼ੀ ਦੀ ਸੁਣਦਿਆਂ ਹੀ ਕੁੱਲ ਸੰਗਤਾਂ ਕੰਨਾਂ ਨਾਲ ਸਤਿਗੁਰ ਦੇ ਜੈਕਾਰੇ ਗੂੰਜੇ ਤੇ ਖੜਕ ਪਏ ਘੜਿਆਲ। ਹਰ ਪਾਸੇ ਖੁਸ਼ੀਆਂ ਨੱਚਿਆ ਅਤੇ ਨੈਣੀ ਆਏ ਖੁਮਾਰ। ਵਾਲਮੀਕ ਭਗਵਾਨ ਪ੍ਰਭੂ ਦੀ ਹਰ ਪਾਸੇ ਹੋਈ ਜੈ ਜੈਕਾਰ। ਸੰਗਤਾਂ ਵਿੱਚੋਂ ਸਿਆਣਿਆਂ ਬੰਦਿਆਂ ਬਣ ਪਿਆਰਾਂ ਦੀ ਤੰਦ, ਸਤਿਗੁਰ ਦੇ ਸਤਿਕਾਰ ਦਾ ਰਲ ਕੇ ਇਉਂ ਕੀਤਾ ਪ੍ਰਬੰਧ। ਸਤਿਗੁਰ ਜੀ ਦੇ ਸੇਵਕਾਂ ਨੇ ਜਾ ਕੇ ਕਰ ਲਈ ਕਾਰ ਤਿਆਰ। ਕੁਝ ਗੱਤਕੇ ਦੇ ਜੌਹਰ ਦਿਖਾਲਣ ਆਏ ਖਿਡਾਰੀ ਸਿਰ ਦੇ ਭਾਰ। ਕੇਸੋ ਦਾਸ ਮਹੰਤ ਪਰਵਾਨੇ ਹੋ ਕੇ ਹਿਰਦੇ ਸ਼ਰਧਾਵਾਨ। ਅਸ਼ੋਕ ਬੈਂਡ ਲਾਹੌਰੀ ਦਰਵਾਜ਼ਿਓਂ ਆਂਦਾ ਉਸਨੇ ਬਹੁਤ ਮਹਾਨ। ਜਿਸ ਵਾਜੇ ਦੀਆਂ ਧੁਨਾਂ ਸੁਣਦਿਆਂ ਖਿੜ ਜਾਂਦੇ ਸੀ ਦਿਲ ਦੇ ਬਾਗ, ਜਿਸ ਦੀ ਇੱਕ ਇੱਕ ਧੁਨ ਦੇ ਅੰਦਰ ਦੁਨੀਆ ਭਰ ਦੇ ਸਾਰੇ ਰਾਗ। ਕੁਝ ਸੰਗਤਾਂ ਚੋਂ ਉਦਮੀ ਭਗਤਾ ਜੋ ਦਾਨੀ ਸਨ ਪੁਰਸ਼ ਅਮੋਲ, ਪਹੁੰਚ ਗਏ ਉਹ ਰਾਜਾ ਸਾਂਸੀ ਅੱਡੇ ਅਸਲ ਜਹਾਜ਼ ਕੋਲ। ਉਹਨਾਂ ਹੱਥੋਂ ਮਾਇਆ ਦੇ ਕੇ ਆਖਿਆ, ਅਫਸਰ ਸਾਹਿਬ ਗਰੀਬ ਨਵਾਜ਼, ਸਾਡੇ ਸਤਿਗੁਰ ਦੇ ਸਿਰ ਫੁੱਲਾਂ ਦੀ ਅੱਜ ਵਰਖਾ ਕਰਨ ਜ਼ਰੂਰ ਜਹਾਜ਼। ਫੀਸਾਂ ਲੈ ਕੇ ਅਫਸਰ ਆਖਿਆ, ਸਾਡੀ ਗੱਲ ਸੁਣ ਲਓ ਖਾਸ, ਤੁਸੀਂ ਫੁੱਲਾਂ ਦੀ ਇੱਕ ਬੋਰੀ ਭਰ ਕੇ ਦੋ ਸੇਵਕ ਛੱਡ ਜਾਓ ਸਾਡੇ ਪਾਸ। ਤੁਸੀਂ ਸੁਨੇਹਾ ਘੱਲੋਗੇ ਜਦ ਵੀ ਅਤੇ ਸਤਿਗੁਰ ਜੀ ਵੀ ਹੋਣ ਤਿਆਰ, ਅਰਸ਼ਾਂ ਉੱਤੋਂ ਫੁੱਲ ਸਤਿਗੁਰ ਦੇ ਤਦ ਵਰਸਾਉਣਗੇ ਮੋਹਲੇ ਧਾਰ। ਉਧਰ ਸੰਗਤਾਂ ਸਾਰੀਆਂ ਰਲ ਕੇ ਹੋ ਕੇ ਹਿਰਦਿਓ ਜਥੇਬੰਦ, ਸਤਿਗੁਰ ਦੇ ਸਨਮਾਨ ਦਾ ਕਰ ਲਿਆ ਕੌਮੀ ਆਗੂਆਂ ਕੁੱਲ ਪ੍ਰਬੰਧ। ਇੱਧਰ ਪਿਆਰੇ ਮੁੱਖ ਮੰਤਰੀ ਅਤੇ ਸਵਰਨ ਸਿੰਘ ਸਰਦਾਰ ਜਸਵੰਤ ਰਾਏ ਵਜ਼ੀਰ ਸੰਗ ਕਰ ਕੇ ਸਾਰਿਆਂ ਸੋਚ ਵਿਚਾਰ। ਕੁਝ ਅਫਸਰ ਅਧਿਕਾਰੀ ਲੈ ਕੇ ਮੁੱਖ ਮੰਤਰੀ ਆਪਣੇ ਸਾਥ, ਫਿਰ ਕਹਿੰਦੇ ਦਾਸਨ ਦਾਸ ਨੂੰ, ਉੱਠੋ ਪਿਆਰੇ ਪੂਰਨ ਨਾਥ, ਉੱਠੋ ਬੈਠੋ ਗੱਡੀ ਅੰਦਰ ਪੀਕ ਰਤਨ ਤੇ ਸਾਹਿਤਕਾਰ। ਜਾ ਕੇ ਸੈਂਟਰ ਜੇਲ੍ਹ ਤੇ ਕਰੀਏ ਸਤਿਗੁਰ ਜੀ ਦਾ ਅਦਬ ਦੀਦਾਰ। ਸਰਕਟ ਹਾਊਸ ਕਾਰਾ ਤੁਰਿਆ ਹਿਰਦਿਓ ਹਿਰਦੇ ਅੰਦਰ ਖੁਸ਼ੀ ਮਹਾਨ, ਦਿੱਤਾ ਖੁਸ਼ੀਆਂ ਕੌਮ ਨੂੰ ਹੈ ਸਨ ਵਾਲਮੀਕੀਸ਼ਵਰ ਭਗਵਾਨ। ਖਬਰਾਂ ਘੱਲੀਆਂ ਬੰਦੀ ਖਾਨੇ ਬੰਦੇ ਭੇਜ ਅਫਸਰਾਂ ਆਪ, ਮੁੱਖ ਮੰਤਰੀ ਸਤਿਗੁਰ ਜੀ ਸੰਗ ਅੱਜ ਆ ਰਹੇ ਨੇ ਕਰਨ ਮਿਲਾਪ। ਜੇਲ੍ਹ ਦੇ ਅਧਿਕਾਰੀ ਰਲ ਕੇ ਉਦਮ ਕਰਕੇ ਇਸ ਪ੍ਰਕਾਰ ਦਿੱਤਾ ਸਾਰੀ ਜੇਲ੍ਹ ਨੂੰ ਉਹਨਾਂ ਫੁੱਲਾਂ ਵਾਂਗਰ ਖੂਬ ਸ਼ਿੰਗਾਰ। ਹਰ ਹਿਰਦੇ ਵਿੱਚ ਖੁਸ਼ੀਆਂ ਨੱਚਿਆ, ਹੋਠਾਂ ਤੇ ਨੱਚ ਪਈ ਮੁਸਕਾਨ। ਨਵੀਆਂ ਵਰਦੀਆਂ ਪਹਿਨ ਖਲੋ ਗਏ ਬੂਹਾ ਅੱਗੇ ਕੁੱਲ ਦਰਬਾਨ। ਦੱਸਣ ਲਈ ਵਜ਼ੀਰਾਂ ਤਾਈਂ ਆਪਣੇ ਦਿਲ ਦਾ ਸੱਚਾ ਪਿਆਰ। ਉਹਨਾਂ ਲਈ ਅਧਿਕਾਰੀਆਂ ਆਂਦੇ ਗੁਲਦਸਤੇ ਕਲੀਆਂ ਦੇ ਹਾਰ। ਨਾਲ ਵਜ਼ੀਰਾ ਜੇਲ੍ਹ ਅੱਗੇ ਜਾ ਪਹੁੰਚਿਆ, ਰਲ ਕੇ ਦਾਸਾਂ ਦਾਸ ਤਦ ਮੰਤਰੀਆਂ ਨੂੰ ਦੇਣ ਸਲਾਮੀ। ਪੁਲਿਸ ਦੀ ਟੁਕੜੀ ਆ ਗਈ ਪਾਸ। ਹਾਰ ਫੁੱਲਾਂ ਦੇ ਜਦ ਅਧਿਕਾਰੀ ਲੈ ਕੇ ਆਏ ਵਜ਼ੀਰ ਵੱਲ, ਮੁੱਖ ਮੰਤਰੀ ਤਦ ਉਹਨਾਂ ਨੂੰ ਇਉਂ ਸਮਝਾਈ ਦਿਲ ਦੀ ਗੱਲ, ਇਹ ਸੁੰਦਰ ਗੁਲਦਸਤੇ ਸੋਹਣੇ, ਇਹ ਕਲੀਆਂ ਦੇ ਪਿਆਰੇ ਹਾਰ, ਇਹ ਸਤਿਗੁਰ ਦੀ ਭੇਟਾ ਕਰਨੇ ਜੋ ਡੁੱਬਿਆ ਡੁੱਬਿਆਂ ਨੂੰ ਤਾਰਨ ਹਾਰ।